ਅੱਜ ਮੇਰੀ ਇਹੋ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਤਗੜੇ ਹੋ ਕੇ, ਸਰਕਾਰ ਜਿਹੜੀ ਹੈ ਨਸ਼ੇ ਦੇ ਵਿਰੁੱਧ ਤਤਪਰ ਚਟਾਨ ਬਣ ਕੇ ਖਲੋਤੀ ਹੈ। ਮੈਂ ਨੌਜਵਾਨਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਤਗੜੇ ਹੋ ਕੇ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਸਾਥ ਦਿਓ।
ਆਜੋ, ਆਜੋ ਭੈਣ ਜੀ, ਇੱਧਰ ਆਓ। ਹਲੇ ਕਰਾਉਣਾ, ਹਲੇ ਨਹੀਂ ਮੀਟਿੰਗ ਬੱਕੇ 750 ਵੋਟਰ ਨੂੰ ਯਾਦ ਕਰੋ।
ਓਕੇ।
ਸ਼ੈਰੀ ਕਲਸੀ ਜਿੰਦਾਬਾਦ! ਗੁਰਦੀਪ ਰੰਧਾਵਾ ਜਿੰਦਾਬਾਦ! ਗੁਰਦੀਪ ਰੰਧਾਵਾ ਜਿੰਦਾਬਾਦ! ਸ਼ਮਸ਼ੇਰ ਸਿੰਘ ਜੀ।
ਹੈਲੋ,
ਜਿਹੜਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਕਿੱਦਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ?
ਬਿਲਕੁਲ ਜੀ, ਅੱਜ ਮੇਰੀ ਇਹੋ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਤਗੜੇ ਹੋ ਕੇ, ਸਰਕਾਰ ਜਿਹੜੀ ਹੈ ਨਸ਼ੇ ਦੇ ਵਿਰੁੱਧ ਤਤਪਰ ਚਟਾਨ ਬਣ ਕੇ ਖਲੋਤੀ ਹੈ। ਮੈਂ ਨੌਜਵਾਨਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਤਗੜੇ ਹੋ ਕੇ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਸਾਥ ਦਿਓ।
ਸਰ, ਪਠਾਨਕੋਟ ਤੋਂ ਹੀ ਲੋਕ ਸਭਾ ਚੁਣਾਵ ਵੀ ਇਲੈਕਸ਼ਨ ਲੜੇ ਹੋ। ਪਠਾਨਕੋਟ ਦੀ ਮੰਗ ਹੈ, ਪਠਾਨਕੋਟ ਤੋਂ ਹਰਿਦੁਆਰ ਨੂੰ ਜਾਣ ਵਾਲੀ ਇੱਕ ਪੀਡੀਆਰਟੀਸੀ ਬੱਸ ਚੱਲ ਰਹੀ ਪੰਜਾਬ ਦੀ, ਕਾਫੀ ਲੰਬੇ ਸਮੇਂ ਤੋਂ ਬੰਦ ਪਈ ਹੈ।
ਕੋਈ ਚੱਕਰ ਨਹੀਂ, ਤੁਸੀਂ ਇਹ ਜਿਹੜੀ ਮੰਗ ਹੈ ਸਾਡੇ ਲੋਕਾਂ ਤੋਂ, ਵਿਭੂਤੀ ਸ਼ਰਮਾ ਜੀ ਜਿਹੜੇ ਸਾਡੇ ਹਲਕਾ ਇੰਚਾਰਜ ਆ, ਉਹਨਾਂ ਨੂੰ ਨੋਟ ਕਰਾਓ, ਠੀਕ ਹੈ? ਮੈਂ ਉਹਨਾਂ ਤੋਂ ਲੈ ਕੇ ਮੈਂ ਉੱਪਰ ਟਰਾਂਸਪੋਰਟ ਮੰਤਰੀ ਨਾਲ ਗੱਲ ਕਰ ਲੈਂਦਾ। ਕਿਹੜੀ ਗੱਲ ਹੈ?
ਇਹ ਲਾਇਸੈਂਸ ਕਾਫੀ ਸਮੇਂ ਤੋਂ ਬੰਦ ਪਏ ਹੋਏ ਆ।
ਕਾਹਦੇ ਲਾਇਸੈਂਸ?
ਆਰਸੀ ਲਾਇਸੈਂਸ ਤੇ ਪ੍ਰਿੰਟਿੰਗ।
ਕਿਉਂ ਬੰਦ ਨੇ? ਕਿਉਂ?
ਕਾਫੀ ਟਾਈਮ ਤੋਂ, 3-4 ਮਹੀਨੇ ਤੋਂ ਨਹੀਂ ਹੋ ਰਹੀ ਹੈ ਪੂਰੇ ਪੰਜਾਬ ਦੇ।
ਕਾਰਨ?
ਨਵੀਂ ਹਾਂ।
ਪੰਜਾਬ ਦੇ ਵਿੱਚ? ਨਹੀਂ।
ਉਹ ਸਿਮਾਂ ਵਾਲਾ ਭਾਜੀ। ਹਾਂ, ਅੱਜ ਮੈਂ ਮੈਟਰ ਵੀ ਉੱਥੇ ਵਿਧਾਨ ਸਭਾ ਦੇ ਵਿੱਚ।
ਨਹੀਂ, ਨਾ, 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 ਨਹੀਂ, ਨਹੀਂ, ਮੇਰੇ ਧਿਆਨ ਚ ਨਹੀਂ, ਕੋਈ ਨਹੀਂ, ਆਪਾਂ ਦੇਖ ਲੈਂਦੇ ਹਾਂ।
ਨਮਸਕਾਰ ਜੀ। ਅੱਜ ਸਾਡੇ ਕਾਰਜਕਾਰੀ ਪ੍ਰਧਾਨ ਐਮਐਲਏ ਬਟਾਲਾ ਸ਼ੈਰੀ ਕਲਸੀ ਦੀ ਪਠਾਨਕੋਟ ਫੇਰੀ ਦੇ ਦੌਰਾਨ ਸਾਡੇ ਅਮਿਤ ਮਿੱਠੂ ਨੇ ਇੱਕ ਪ੍ਰੋਗਰਾਮ ਰੱਖਿਆ ਤੇ ਉੱਥੇ ਸ਼ੈਰੀ ਕਲਸੀ ਜੀ, ਗੁਰਦੀਪ ਰੰਧਾਵਾ ਜੀ ਨਾਲ ਐਮਐਲਏ ਸਾਹਿਬ ਤੇ ਸ਼ਮਸ਼ੇਰ ਸਿੰਘ ਜੀ ਵੀ ਪਹੁੰਚੇ ਤੇ ਉਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਸਾਡੇ ਪਠਾਨਕੋਟ ਦੇ ਲੋਕਾਂ ਨੂੰ ਜਿਹੜਾ ਆ ਦੱਸਿਆ ਔਰ ਸਰਕਾਰ ਦੀਆਂ ਨੀਤੀਆਂ ਬਾਰੇ ਦੱਸਿਆ। ਅਸੀਂ ਸਾਰੇ ਲੀਡਰਾਂ ਦਾ ਔਰ ਸਾਰੇ ਲੋਕਾਂ ਦੇ ਬੜੇ ਧੰਨਵਾਦੀ ਹਾਂ ਜਿਹੜੇ ਉੱਥੇ ਪਹੁੰਚੇ ਤੇ ਜਿਨ੍ਹਾਂ ਨੇ ਹੌਸਲਾ ਅਫਜ਼ਾਈ ਕੀਤੀ, ਔਰ ਸਾਰੇ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਕਿ ਜਿਹੜੇ ਉੱਥੇ ਪਹੁੰਚੇ ਔਰ ਜਿਨ੍ਹਾਂ ਨੇ ਸਾਡੇ ਲੀਡਰਾਂ ਨੂੰ ਸੁਣਿਆ। ਬਹੁਤ ਬਹੁਤ ਧੰਨਵਾਦ ਜੀ।
ਅੱਜ ਸਾਡੇ ਸ਼ਹਿਰ, ਸਾਡੇ ਕਾਰਜਕਾਰਨੀ ਪੰਜਾਬ ਪ੍ਰਧਾਨ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ ਔਰ ਐਮਪੀ ਕੈਂਡੀਡੇਟ ਲੋਕ ਸਭਾ ਗੁਰਦਾਸਪੁਰ, ਲੋਕ ਸਭਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਚੇਅਰਮੈਨ ਰਾਜੀਵ ਸ਼ਰਮਾ ਜੀ, ਸਾਡੇ ਡੇਰਾ ਬਾਬੇ ਨਾਨਕ ਦੇ ਹਲਕੇ ਦੇ ਵਿਧਾਇਕ ਗੁਰਦੀਪ ਰੰਧਾਵਾ ਜੀ, ਉਹਨਾਂ ਨਾਲ ਸਾਡੇ ਜਿਹੜੇ ਵੀ ਚੇਅਰਮੈਨ ਨੇ ਉਹ ਅੱਜ ਪਠਾਨਕੋਟ ਪੁੱਜੇ ਸੀਗੇ ਔਰ ਉਹਨਾਂ ਨੇ ਅੱਜ ਵਿਸ਼ੇਸ਼ ਰੂਪ 'ਚ ਸਾਡਾ ਇੱਕ ਪ੍ਰੋਗਰਾਮ ਰੱਖਿਆ ਸੀ, ਜਿਹੜਾ ਕਿ ਬੜਾ ਹੀ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਬੜਾ ਵਧੀਆ ਕਾਮਯਾਬ ਹੋਇਆ। ਔਰ ਉਸ ਸਮਾਰੋਹ ਦੇ ਵਿੱਚ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਬਾਰੇ ਗੱਲਬਾਤ ਹੋਈ, ਜਿਹਦੇ 'ਚ ਸਭ ਤੋਂ ਪਹਿਲਾਂ ਗੱਲ ਚੱਲੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਪੰਜਾਬ ਸਰਕਾਰ ਨੇ ਇੱਕ ਜਿਹੜੀ ਮੁਹਿੰਮ ਚਲਾਈ ਹੈ, ਜਿਹੜੇ ਵੀ ਨਸ਼ੇ ਨੇ ਪੰਜਾਬ 'ਚ ਜੜ੍ਹਾਂ ਦੇ ਰੂਪ 'ਚ ਖਤਮ ਕਰਨੇ, ਜਿਹੜੇ ਉਹ ਹੀ ਖਤਮ ਕਰ ਦੇਣੇ ਨੇ, ਜੋ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਲੀਡਰ ਲਾਲ ਚੰਦ ਕਟਾਰੂਚੱਕ ਜੀ, ਹਰਪਾਲ ਚੀਮਾ ਜੀ, ਔਰ ਸਾਡੇ ਹਰਮਨ ਪਿਆਰੇ ਨੇਤਾ ਸ਼ੈਰੀ ਕਲਸੀ ਜੀ, ਇਹ ਸਭ ਨੇ ਕਿਹਾ ਵੀ ਜਿਹੜਾ ਚਿੱਟਾ, ਜਿਹੜਾ ਨਸ਼ਾ, ਜਿਹੜਾ ਪੰਜਾਬ ਦੀ ਜੜ੍ਹਾਂ ਨੂੰ ਔਰ ਨਸਲਾਂ ਨੂੰ ਖਤਮ ਕਰ ਰਿਹਾ, ਉਹਦੀ ਜਿਹੜਾ ਉਹਨੂੰ ਜੜ੍ਹੋਂ ਖਤਮ ਕਰ ਦੇਣਾ। ਆਉਣ ਵਾਲੇ ਸਮੇਂ ਵਿੱਚ ਜਿਹੜੀ ਪਠਾਨਕੋਟ ਦੀ ਕਾਰਪੋਰੇਸ਼ਨ ਹੈ, ਇਹਦੇ ਵਿੱਚ ਵੀ ਵੱਧ ਤੋਂ ਵੱਧ ਕੰਮ ਕਰਾ ਕੇ ਲੋਕਾਂ ਨੂੰ ਅੱਗੇ ਅਪੀਲ ਕਰਨੀ ਜਨਤਾ ਅੱਗੇ ਵੀ ਵੱਧ ਤੋਂ ਵੱਧ ਕੌਂਸਲਰ ਆਪ ਦੇ ਜਿਤਾਓ ਔਰ ਆਪ ਦਾ ਮੇਅਰ ਬਣਾਈਏ। ਪੰਜਾਬ ਸਰਕਾਰ ਵੱਲੋਂ ਮੁਫਤ ਬਿਜਲੀ ਯੋਜਨਾ ਦੇ ਅੱਗੇ ਲੋਕਾਂ ਨੂੰ, ਆਮ ਆਦਮੀ ਨੂੰ ਮੁਹੱਈਆ ਕਰਾਈ ਜਾ ਰਹੀ ਹੈ। ਚੰਗੀ ਸਿੱਖਿਆ ਦੇ ਉੱਤੇ ਵੀ ਗੱਲਬਾਤ ਹੋਈ, ਚੰਗੀ ਚਿਕਿਤਸਾ ਦੇ ਉੱਤੇ ਵੀ ਗੱਲਬਾਤ ਹੋਈ, ਜਿੱਦਾਂ ਕਿ ਸਿਵਲ ਹਸਪਤਾਲ ਦਾ ਨਵੀਂਕਰਨ ਕਰਕੇ ਹੋਰ ਇਹਦੇ ਨੂੰ ਚੰਗੇ ਤਰੀਕੇ ਨਾਲ ਇਹਦੇ ਉੱਤੇ ਜਿਹੜੇ ਸਰਕਾਰ ਫੰਡ ਖਰਚ ਕੇ ਇਹਨੂੰ ਇੱਕ ਆਧੁਨਿਕ ਹਸਪਤਾਲ ਬਣਾਉਣ ਜਾ ਰਹੀ ਹੈ। ਪਠਾਨਕੋਟ ਵਿੱਚ ਸਟੇਡੀਅਮ ਦੀ ਮੰਗ ਵੀ ਜਿਹੜੀ ਰੱਖੀ ਗਈ ਹੈ, ਉਹ ਵੀ ਉਹਨਾਂ ਨੇ ਸ਼ੈਰੀ ਕਲਸੀ ਜੀ ਨੇ ਕਿਹਾ ਵੀ ਇਹ ਵੀ ਸਾਡੀ ਪ੍ਰਾਇਓਰਟੀ ਹੈ ਵੀ ਜਿਹੜੇ ਯੁਵਾ ਵਾ ਉਹ ਨਸ਼ੇ ਨੂੰ ਛੱਡ ਕੇ ਜਿਹੜਾ ਵੀ ਖੇਲ ਕੁੱਦ ਵਾਲੇ ਮੁਹਿੰਮ 'ਚ ਲੱਗਣ। ਔਰ ਪੰਜਾਬ ਸਰਕਾਰ ਨੇ ਕਈ ਉਪਰਾਲੇ ਕੀਤੇ ਹੈ ਵੀ ਜਿਹੜੇ ਨਸ਼ਿਆਂ ਦੇ ਖਿਲਾਫ ਨੌਜਵਾਨਾਂ ਨੂੰ ਖੇਲ ਕੂਦ ਵਾਲੇ ਪਾਸੇ ਜਿਹੜਾ ਉਹਨਾਂ ਨੇ ਪ੍ਰੋਤਸਾਹਿਤ ਕੀਤਾ, ਚੰਗੀ ਸਿੱਖਿਆ ਵਾਲੇ ਪ੍ਰੋਤਸਾਹਿਤ ਕੀਤਾ। ਮਾਨ ਸਾਹਿਬ ਨੇ ਹੁਣ ਤੱਕ ਕਾਫੀ ਜਿਹੜੀਆਂ ਨੌਕਰੀਆਂ ਨੇ ਪਹਿਲੇ ਸਾਲ ਤੋਂ ਹੀ ਖੋਲ੍ਹੀਆਂ ਨੇ ਔਰ ਹੁਣ ਤੱਕ 50,000 ਤੋਂ ਵੱਧ ਜਿਹੜੀਆਂ ਲੋਕਾਂ ਨੂੰ, ਪੰਜਾਬ ਦੇ ਵਸਨੀਕਾਂ ਨੂੰ ਜਿਹੜੀ ਨੌਕਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਕਈ ਇਹੋ ਜਿਹੇ ਉਪਰਾਲੇ ਕਰ ਰਹੇ ਆ, ਜਿਹੜਾ ਸੜਕ ਸੁਰੱਖਿਆ ਫੋਰਸ ਹੈ, ਜਿਹੜਾ ਵੀ ਅਸੀਂ ਸਾਡੀ ਆਮ ਆਦਮੀ ਪਾਰਟੀ ਨੇ ਇਸ ਚੀਜ਼ ਦੇ ਉੱਤੇ ਆਪਣੇ ਮੈਨੀਫੈਸਟੋ ਜ਼ਿਕਰ ਨਹੀਂ ਕੀਤਾ, ਉਹ ਵੀ ਉਹਨਾਂ ਨੇ ਸ਼ੁਰੂਆਤ ਕੀਤੀ। ਕਿਆ ਤੀਰਥ ਯਾਤਰਾ ਯੋਜਨਾ ਸੀ, ਉਹ ਵੀ ਕੀਤੀ। ਔਰ ਹਰ ਉਪਰਾਲੇ ਜਿਹੜੇ ਵੀ ਹਰ ਆਮ ਆਦਮੀ ਨੂੰ ਔਰ ਹਰ ਪੰਜਾਬ ਨੂੰ ਸਹੂਲਤ ਦੇਣ ਵਾਲੇ ਦਿੱਤੇ ਜਾ ਰਹੇ ਨੇ। ਔਰ ਇਸ ਸਮੇਂ ਕਿਸਾਨਾਂ ਦੇ ਮੁੱਦੇ ਉੱਤੇ ਵੀ ਗੱਲਬਾਤ ਹੋਈ ਤੇ ਉਹਨਾਂ ਨੇ, ਸਾਡੇ ਨੇਤਾਵਾਂ ਨੇ, ਸਾਡੇ ਜਿਹੜੇ ਮਾਨਨੀय ਨੇਤਾ ਸ਼ੈਰੀ ਕਲਸੀ ਜੀ, ਗੁਰਦੀਪ ਰੰਧਾਵਾ ਜੀ, ਰਾਜੀਵ ਸ਼ਰਮਾ ਜੀ ਔਰ ਸਾਡੇ ਹੋਰ ਜਿਹੜੇ ਪਤਵੰਤੇ ਲੀਡਰ ਆਏ ਹੋਏ ਸੀ, ਉਹਨਾਂ ਨੇ ਕਿਹਾ ਵੀ ਕਿਸਾਨਾਂ ਦਾ ਨਾਲ ਸਰਕਾਰ ਜਿਹੜੀ ਪੰਜਾਬ ਸਰਕਾਰ ਖੜ੍ਹੀ ਹੈ, ਉਹਨਾਂ ਦੇ ਹੱਕਾਂ ਦੇ ਵਾਸਤੇ ਖੜ੍ਹੀ ਹੈ, ਪਰ ਸੜਕਾਂ ਬੰਦ ਕਰਕੇ ਜਾਂ ਜਾਮ ਕਰਕੇ ਪੰਜਾਬ ਨੂੰ ਬਹੁਤ ਆਰਥਿਕ ਨੁਕਸਾਨ ਹੋ ਰਿਹਾ, ਜਿਹਦੇ ਕਰਕੇ ਬਾਹਰੋਂ ਜਿਹੜੀਆਂ ਵੱਡੀਆਂ ਇੰਡਸਟਰੀਆਂ ਉਸ ਡਰ ਕਰਕੇ ਨਹੀਂ ਆ ਰਹੀ। ਔਰ ਇਸ ਪੰਜਾਬ ਦੇ ਨੌਜਵਾਨਾਂ ਦੇ ਆਪਣੇ ਰੋਜ਼ਗਾਰ ਨੂੰ ਵੀ ਦੇਖਦੇ ਹੋਏ, ਪੰਜਾਬ ਦੇ ਵਿਕਾਸ ਨੂੰ ਦੇਖਦੇ ਹੋਏ, ਆਰਥਿਕ ਹਾਲਾਤ ਨੂੰ ਦੇਖਦੇ ਹੋਏ, ਕਿਸਾਨਾਂ ਦੇ ਮੁੱਦੇ ਨੂੰ ਵੀ ਇਹ ਜ਼ਰੂਰੀ ਹੈ ਵੀ ਇਹਨਾਂ ਨੂੰ ਮੁੱਦੇ ਦੇ ਉੱਤੇ ਰੋਟੀ ਨਾ ਸੇਕੀ ਜਾਏ, ਕਿਉਂਕਿ ਇਹ ਮੰਗਾਂ ਕੇਂਦਰ ਸਰਕਾਰ ਨੇ ਮੰਨਣੀਆਂ ਨੇ, ਪਰ ਪੰਜਾਬ ਸਰਕਾਰ ਜਿਹੜੀ ਕਿਸਾਨਾਂ ਨਾਲ 24 ਘੰਟੇ ਖੜ੍ਹੀ ਹੈ। ਪਰ ਜਿਹੜਾ ਸੜਕਾਂ ਜਾਮ ਕਰਕੇ ਜੇ ਆਪਾਂ ਵਿਕਾਸ ਦੀ ਗਤੀ ਨੂੰ ਰੋਕਾਂਗੇ ਤੇ ਪੰਜਾਬ ਦਾ ਪਹਿਲੇ ਹੀ ਬਹੁਤ ਨੁਕਸਾਨ ਹੋਇਆ, ਲੋਕਾਂ ਦਾ ਵੀ ਬਹੁਤ ਨੁਕਸਾਨ ਹੋਣਾ। ਇਸ ਚੀਜ਼ ਦੇ ਉੱਤੇ ਵੀ ਅਸੀਂ ਕਿਸਾਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਉਹਨਾਂ ਨਾਲ ਰਾਤ ਦਿਨ ਖੜ੍ਹੀ ਹੈ, ਪਰ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ। ਜਿੱਥੇ ਕਿਤੇ ਸੈਂਟਰ ਉਹਨਾਂ ਦਾ ਨੁਕਸਾਨ ਕਰੀ ਹੈ, ਉਸ ਲੜਾਈ 'ਚ ਅਸੀਂ ਉਹਨਾਂ ਨਾਲ ਹੈ, ਕਿਉਂਕਿ ਕਿਸਾਨ ਸਾਡਾ ਅੰਨਦਾਤਾ ਨਾ ਕਿ ਜੇ ਕਿਸਾਨ ਨੇ ਓਨਾ ਹੀ ਜ਼ਰੂਰੀ ਕਿਸਾਨ ਹੈ ਸਾਡੇ ਲਈ ਜਿੱਡਾ ਸਾਡੀ ਮਾਂ ਦਾ ਸਾਡੇ ਜੀਵਨ 'ਚ ਰੋਲ ਹੈ। ਕਿ ਮਾਂ ਸਾਨੂੰ ਕੁੱਖ 'ਚੋਂ ਜੰਮਦੀ ਹੈ ਔਰ ਜੇ ਕੋਈ ਪੇਟ ਭਰਦਾ ਤਾਂ ਕਿਸਾਨ ਭਰਦੇ ਨੇ। ਔਰ ਕਿਸਾਨ ਜਿਹੜੇ ਨੇ ਸਾਡੇ ਅੰਨਦਾਤਾ ਨੇ ਔਰ ਅੰਨਦਾਤਾ ਨਾਲ ਸਾਡੀ ਆਮ ਆਦਮੀ ਪਾਰਟੀ ਦਿਨ ਰਾਤ ਖੜ੍ਹੀ ਹੈ ਕਿਸੇ ਵੀ ਅੰਦੋਲਨ 'ਚ। ਪਰ ਇਹ ਅੰਦੋਲਨ ਜਿਹੜੇ ਵੀ ਅਸੀਂ ਵਿਰੋਧੀ ਚਾਹੁੰਦੇ ਨੇ ਉਹਨਾਂ ਕਿਸਾਨਾਂ ਨੂੰ ਰੋਟੀ ਸੇਕਣਾ ਚਾਹੁੰਦੇ ਰਾਜਨੀਤੀ ਉੱਤੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਉਹਨਾਂ ਨੇ ਵੀ ਕਿਹੜੇ ਆਪਣੇ ਸਰਕਾਰਾਂ ਦੇ ਵਿੱਚ ਕੁਛ ਕੀਤਾ, ਉਹ ਤੇ ਹੁਣ ਸਿਰਫ ਮੁੱਦਾ ਬਣਾ ਰਹੇ ਨੇ। ਮੈਂ ਕਿਸਾਨ ਭਰਾਵਾਂ ਅੱਗੇ ਇੱਕ ਬੇਨਤੀ ਕਰਾਂਗਾ ਵੀ ਉਹ ਇਸ ਚੀਜ਼ ਨੂੰ ਰਾਜਨੀਤਿਕ ਰੰਗ ਨਾ ਦੇਣ, ਆਮ ਆਦਮੀ ਪਾਰਟੀ ਨਾਲ ਖੜੀ ਹੈ, ਜਿਹੜੀ ਵੀ ਗੱਲਬਾਤ ਕਰਨ ਮਾਨ ਸਾਹਿਬ ਨਾਲ, ਔਰ ਜੋ ਵੀ ਦਿੱਲੀ ਦੀ ਲੜਾਈ ਹੈ, ਅਸੀਂ ਲੜਨ ਨੂੰ ਤਿਆਰ ਹਾਂ। ਸ਼ੈਰੀ ਕਲਸੀ ਜੀ ਨੇ ਕਿਹਾ, ਅੱਜ ਜਿਹੜਾ ਪ੍ਰੋਗਰਾਮ ਸੀਗਾ ਵੀ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਹੈ, ਉਹਨੂੰ ਆਪਾਂ ਕਾਮਯਾਬ ਕਰੀਏ ਔਰ ਪੰਜਾਬ 'ਚ ਨਸ਼ਾ ਮੁਕਤ ਕਰੀਏ ਜੀ। ਜੈ ਹਿੰਦ, ਜੈ ਭਾਰਤ।